ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ BBP prime TV ਤੇ ਮੈਂ ਰਜਿੰਦਰ ਭੱਟ। ਪਾਣੀਆਂ ਦਾ ਮੁੱਦਾ, ਪਾਣੀਆਂ ਦੇ ਮੁੱਦੇ ਤੇ ਸਿਆਸਤ ਹੋ ਰਹੀ ਹੈ ਤੇ ਪਾਣੀਆਂ ਦਾ ਮੁੱਦਾ ਫੇਰ ਗਰਮਾਇਆ ਜਾ ਰਿਹਾ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪਾਣੀਆਂ ਦੇ ਮੁੱਦੇ ਨੂੰ ਕਿਵੇਂ ਦੇਖਦੇ ਨੇ ਤੇ ਜੋ ਹਰਿਆਣੇ ਨੂੰ ਪਾਣੀ ਦੇਣ ਦੀ ਗੱਲ ਕੀਤੀ ਜਾ ਰਹੀ ਆ ਕਿ ਉਹ ਪੂਰੀ ਹੋਵੇਗੀ ਜਾਂ ਨਹੀਂ ਹੋਵੇਗੀ। ਗੱਲਬਾਤ ਕਰਦੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਢਿੱਲੋਂ ਸਾਹਿਬ, BBM ਮੁੱਦੇ ਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਭੱਟ ਸਾਹਿਬ। ਭੱਟ ਸਾਹਿਬ, ਜਿਹੜਾ ਇਹ ਤੁਸੀਂ BBMB ਮੁੱਦਾ ਜਿਹੜਾ ਦੇਖਦੇ ਹੋ, ਇਹਦੇ ਵਿੱਚ ਕੇਂਦਰ ਸਰਕਾਰ ਜਿਹੜੀ ਹੈ ਜ਼ੋਰ ਜ਼ਬਰਦਸਤੀ ਪੰਜਾਬ ਨੂੰ ਜਾਣਬੁੱਝ ਕੇ ਹੇਠਾਂ ਲਾਉਣਾ ਚਾਹੁੰਦੀ ਹੈ, ਜਦੋਂ ਕਿ ਇਹ ਪਾਣੀਆਂ ਦਾ ਮੁੱਦਾ ਜਿਹੜਾ ਹੈ ਉਹ ਕਿਸੇ ਵੀ ਤਰ੍ਹਾਂ ਨਾਲ ਇੱਕ ਵੀ ਬੂੰਦ, ਵਾਰ-ਵਾਰ ਮੁੱਖ ਮੰਤਰੀ ਸਾਹਿਬ ਸਾਡੇ ਤੇ ਬਾਕੀ ਸਾਡੇ ਨਾਲ ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਵਿਰੋਧੀ ਪਾਰਟੀਆਂ ਨੇ, ਭਾਵੇਂ ਉਹ ਕਾਂਗਰਸ ਪਾਰਟੀ ਹੈ, BJP ਹੈ ਪੰਜਾਬ ਦੀ ਸ਼ਾਖਾ ਜਿਹੜੀ ਹੈ, ਜਾਂ ਅਕਾਲੀ ਦਲ ਹੈ, ਸਾਰਿਆਂ ਨੇ ਇਹ ਗੱਲ ਬਿਲਕੁਲ ਸਪਸ਼ਟ ਕੀਤੀ ਹੈ ਕਿ ਪੰਜਾਬ ਕੋਲੇ ਇੱਕ ਵੀ ਬੂੰਦ ਪਾਣੀ ਜਿਹੜਾ ਹੈ ਉਹ ਨਹੀਂ ਹੈਗਾ ਤੇ ਨਾ ਅਸੀਂ ਹਰਿਆਣਾ ਨੂੰ ਪਾਣੀ ਦੇਣ ਜੋਗੀ ਕੋਈ ਐਸੀ ਹੈਸੀਅਤ ਹੈ ਸਾਡੇ ਕੋਲੇ ਹੁਣ ਬਾਕੀ ਬਚਦੀ। ਜਿੰਨਾ ਵੀ ਪਾਣੀ ਹੈ ਸਾਡੀ ਆਪਣੀ ਲੋੜ ਨਾਲੋਂ ਵੀ ਘੱਟ ਹੈ, ਕਿਉਂਕਿ ਮੌਸਮ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ ਗਰਮੀ ਦਾ ਮੌਸਮ ਆ ਗਿਆ, ਇਸ ਵੇਲੇ ਸਾਨੂੰ ਵੀ ਇੱਕ ਇੱਕ ਬੂੰਦ ਬੂੰਦ ਪਾਣੀ ਦੀ ਲੋੜ ਹੈ। ਜਿਹੜਾ ਹਿੰਦੁਸਤਾਨ ਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਉਹ ਉਹਨੂੰ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਹੈ ਵੋਟ ਪਾਈ ਹੈ ਔਰ ਵੋਟ ਦਾ ਅਧਿਕਾਰ ਰੱਖਦੇ ਨੇ, ਵੋਟਾਂ ਪਾਈਆਂ ਨੇ, ਉਹ ਚੁਣੀਆਂ ਨੇ ਸਰਕਾਰਾਂ, ਲੇਕਿਨ ਕੋਈ ਚੁਣੀ ਹੋਈ ਸਰਕਾਰ ਇੱਕ ਛੋਟੇ ਸੂਬੇ ਦੀ ਸਰਕਾਰ, ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਉਹਦੇ ਨਾਲ ਪਾਣੀਆਂ ਦੇ ਮੁੱਦੇ ਦੇ ਉੱਤੇ ਧੱਕਾ ਕਰੇ ਤੇ ਜਿੱਥੇ ਉਹਦੀ ਆਪਣੀ ਸਰਕਾਰ ਆ ਉਹਨੂੰ ਉਹ ਨਜਾਇਜ਼ ਤਰੀਕੇ ਨਾਲ ਪਾਣੀ ਦਵਾਉਣਾ ਚਾਹੇ, ਇਹ ਜੋਰਾ ਜ਼ਬਰਦਸਤੀ ਨਹੀਂ ਚੱਲੇਗੀ। ਇਹਦੇ ਵਿੱਚ ਆਮ ਆਦਮੀ ਪਾਰਟੀ ਨੇ ਬੜਾ ਸਖਤ ਸਟੈਂਡ ਲਿਆ ਔਰ ਮੁੱਖ ਮੰਤਰੀ ਪੰਜਾਬ ਨੇ ਸਪਸ਼ਟ ਕੀਤਾ ਕਿ ਅਸੀਂ ਇੱਕ ਵੀ ਬੂੰਦ ਜਿਹੜੀ ਪਾਣੀ ਹੈ ਉਹ ਪੰਜਾਬ ਤੋਂ ਹਰਿਆਣਾ ਜਾਂ ਕਿਸੇ ਹੋਰ ਸੂਬੇ ਨੂੰ ਨਾ ਸਾਡੇ ਕੋਲ ਹੈ ਤੇ ਨਾ ਅਸੀਂ ਦੇਵਾਂਗੇ।
ਮੁੱਖ ਮੰਤਰੀ ਸਾਹਿਬ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜਾ ਡੈਮ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ, ਉਹ ਸਾਨੂੰ ਦਿੱਤਾ ਜਾਵੇ, ਸਾਡੇ ਡੈਮ ਭਰੇ ਜਾਣ ਤੇ ਜਿਹਦੇ ਨਾਲ ਇੱਥੇ ਬਿਜਲੀ ਹੋਰ ਸਰਪਲੱਸ ਹੋ ਸਕੇ ਤੇ ਸਾਡੇ ਡੈਮ ਵੀ ਭਰ ਸਕਣ। ਉਹ ਗੱਲ ਨੂੰ ਕਿਵੇਂ ਦੇਖਦੇ ਹੋ?
ਇਹ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕੀਤਾ ਹੈ, ਕਿਉਂਕਿ ਪੰਜਾਬ ਦੇ ਵਿੱਚ ਬਿਜਲੀ ਦੀ ਜਿਹੜੀ ਹੈ ਉਹ ਪੂਰਤੀ ਵੀ ਗਰਮੀ ਦੇ ਵਿੱਚ ਬੜੀ ਮੁਸ਼ਕਲ ਹੋ ਜਾਂਦੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਕੁਦਰਤ ਰਿਸੋਰਸਿਸ ਜਿਹੜੇ ਨੇ ਉਹਨਾਂ ਦੇ ਉੱਤੋਂ ਪਾਣੀ ਜਿਹੜਾ ਉਹ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਮਿਲੇ, ਤਾਂ ਕਿ ਅਸੀਂ ਝੋਨਾ ਜਿਹੜਾ ਉਹ ਲਾ ਸਕੀਏ ਤੇ ਜੀਰੀ ਦੀ ਫਸਲ ਹੈ ਜਿਹੜੀ ਉਹਨੂੰ ਪਾਲ ਸਕੀਏ। ਮੁੱਖ ਮੰਤਰੀ ਸਾਹਿਬ ਨੇ ਪਾਕਿਸਤਾਨ ਵੱਲ ਰੋਕਿਆ ਪਾਣੀ ਜਿਹੜਾ ਉਹ ਪੰਜਾਬ ਨੂੰ ਦੇਣ ਦੀ ਜਿਹੜੀ ਬੇਨਤੀ ਕੀਤੀ ਹੈ, ਉਹ ਪ੍ਰਧਾਨ ਮੰਤਰੀ ਨੂੰ ਜਾਂ ਸੈਂਟਰ ਦੇ ਜਿਹੜੇ ਆਪਣੇ ਨੈਚੁਰਲ ਰਿਸੋਰਸਸ ਮੰਤਰੀ ਨੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਗ੍ਰਹਿ ਮੰਤਰੀ ਸਾਹਿਬ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਉਹ ਪਾਣੀ ਜਿਹੜਾ ਉਹ ਪੰਜਾਬ ਨੂੰ ਦਿੱਤਾ ਜਾਵੇ, ਤਾਂ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਹੈ ਉਹ ਹੋਰ ਉੱਨਤ ਤੇ ਖੁਸ਼ਹਾਲੀ ਦੇ ਨਾਲ ਅੱਗੇ ਆ ਸਕੇ, ਕਿਸਾਨਾਂ ਦੀ ਮਦਦ ਹੋ ਸਕੇ।
ਜਿਹੜਾ ਪਾਣੀ ਦਾ ਵਾਅਦਾ ਹੋਇਆ ਪਿਆ ਸਰਕਾਰ ਦਾ, ਪੰਜਾਬ ਸਰਕਾਰ, ਉਹਨਾਂ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ।
ਜਦੋਂ ਫਿਰ ਕਿਉਂ ਅਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਸਰਕਾਰ ਵੱਲੋਂ ਜਾਰੀ ਕੀਤੀ ਜਾ ਰਹੀ?
ਉਹ ਕੁਦਰਤੀ ਤੌਰ ਤੇ ਪੰਜਾਬ ਦੇ ਲੋਕਾਂ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ ਖਾਸ ਕਰਕੇ ਤੇ ਪੰਜਾਬ ਦੇ ਲੋਕਾਂ ਦੇ ਹਰ ਵਰਗ ਦੇ ਲੋਕਾਂ ਪ੍ਰਤੀ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜਿਹੜੇ ਨੇ, ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕਿਉਂ ਨਫ਼ਰਤ ਹੈ। ਉਹ ਇੱਕ ਨਫ਼ਰਤ ਦੀ ਨਿਗਾਹ ਨਾਲ ਪੰਜਾਬ ਨੂੰ ਦੇਖਦੇ ਨੇ ਤੇ ਸਮੇਂ-ਸਮੇਂ ਤੇ ਪੰਜਾਬ ਨੂੰ ਜਿੰਨਾ ਵੀ ਥੱਲੇ ਲਾ ਸਕਦੇ ਨੇ, ਉਹ ਲਾਉਂਦੇ ਨੇ। ਦੇਖੋ, ਨੌਕਰੀਆਂ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸੈਂਟਰ ਗੌਰਮੈਂਟ ਦੇ ਵਿੱਚ ਨੌਕਰੀਆਂ ਦਾ ਕੱਟ ਲਾਇਆ ਸੈਂਟਰ ਗੌਰਮੈਂਟ ਨੇ। ਰੇਲਵੇ ਦੇ ਪ੍ਰੋਜੈਕਟ ਜਿਹੜੇ ਆ, ਉਹ ਪੰਜਾਬ ਦੇ ਵਿੱਚ ਨਹੀਂ ਨਵੇਂ ਲਾਏ ਜਾ ਰਹੇ। ਸੈਂਟਰ ਗੌਰਮੈਂਟ ਦੇ ਕੋਈ ਵੀ ਨਵੇਂ ਪ੍ਰੋਜੈਕਟ ਆ ਜਿਹੜੇ, ਉਹ ਪੰਜਾਬ ਦੇ ਵਿੱਚ ਨਹੀਂ ਲਗਾਏ ਜਾ ਰਹੇ। ਉਹ ਸਾਰਾ ਜਿਹੜਾ ਕਸੂਰ ਹੈ, ਉਹ ਆਮ ਆਦਮੀ ਪਾਰਟੀ ਦਾ ਨੁਕਸਾਨ ਕਰਨ ਵਾਸਤੇ BJP ਵੱਲੋਂ ਰਚਿਆ ਜਾ ਰਿਹਾ ਹੈ, ਤਾਂ ਕਿ ਪੰਜਾਬ ਦੇ ਲੋਕਾਂ ਨੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਚੁਣ ਕੇ ਬਣਾਈ ਹੈ, ਉਹ ਸਰਕਾਰ ਨੂੰ ਫੇਲ ਕੀਤਾ ਜਾ ਸਕੇ। ਲੇਕਿਨ ਅਸੀਂ ਮਾਣ ਦੇ ਨਾਲ ਇਹ ਗੱਲ ਕਹਿੰਦੇ ਹਾਂ ਕਿ ਪੰਜਾਬ ਦੇ ਲੋਕ ਸਾਡੇ ਕੰਮਾਂ ਕਾਰਾਂ ਤੋਂ ਖੁਸ਼ ਨੇ ਤੇ ਅਸੀਂ ਤਕੜੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਨਿਰਵਿਘਨ ਅਸੀਂ ਜਿਹੜਾ ਪੰਜਾਬ ਦਾ ਉੱਨਤੀ ਤੇ ਤਰੱਕੀ ਵਾਸਤੇ ਦਿਨ ਰਾਤ ਸੇਵਾ ਦੇ ਵਿੱਚ ਹਾਜ਼ਰ ਹਾਂ। ਇੱਕ ਵੀ ਅਸੀਂ ਭਾਰਤੀ ਜਨਤਾ ਪਾਰਟੀ ਜਾਂ ਸੈਂਟਰ ਸਰਕਾਰ ਦੀ ਪੰਜਾਬ ਦੇ ਵਿੱਚ ਐਸੀ ਕੋਈ ਕੋਝੀ ਚਾਲ ਨਹੀਂ ਚੱਲਣ ਦਿਆਂਗੇ ਜਿਹੜੀ ਪੰਜਾਬ ਦੇ ਲੋਕਾਂ ਦੇ ਵਿਰੋਧੀ ਹੋਏਗੀ।
ਲਾਸਟ ਸਵਾਲ ਆ ਮੇਰਾ, ਨਸ਼ਿਆਂ ਦੇ ਉੱਤੇ ਪੰਜਾਬ ਸਰਕਾਰ ਅੱਜ ਕੱਲ੍ਹ ਬਹੁਤ ਹੀ ਸਖਤੀ ਨਾਲ ਫੈਸਲੇ ਵੱਡੇ ਲਏ ਨੇ ਤੇ ਉਹ ਚੀਜ਼ ਕਿੱਥੋਂ ਤੱਕ, ਕਿਵੇਂ ਦਾ ਜਿਹੜਾ ਬੂਰ ਮਿਲ ਰਿਹਾ ਜਾਂ ਹੁੰਗਾਰਾ ਮਿਲ ਰਿਹਾ?
ਦੇਖੋ, ਪੰਜਾਬ ਸਰਕਾਰ ਨੇ ਬਹੁਤ ਸਖਤੀ ਦੇ ਨਾਲ ਇਹ ਫੈਸਲਾ ਲਿਆ ਔਰ ਇੱਕ ਤਹੱਈਆ ਕਰ ਲਿਆ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਬਿਲਕੁਲ ਨਹੀਂ ਰਹੂਗਾ। ਨਸ਼ਾ ਜਿਹੜੇ ਲੋਕ ਤਸਕਰ ਕਰਦੇ ਨੇ, ਤਸਕਰੀ ਕਰਦੇ ਨੇ, ਉਹ ਲੋਕ ਪੰਜਾਬ 'ਚ ਨਹੀਂ ਰਹਿ ਸਕਣਗੇ। ਜੇ ਉਹਨਾਂ ਨੇ ਪੰਜਾਬ ਦੇ ਵਿੱਚ ਰਹਿਣਾ ਤਾਂ ਫਿਰ ਉਹਨਾਂ ਨੂੰ ਇਹ ਗਲਤ ਕੰਮ, ਨਸ਼ੇ ਦੀ ਤਸਕਰੀ ਛੱਡਣੀ ਪਊਗੀ। ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਮੁਹੱਲੇ ਦੇ ਵਿੱਚ, ਕਿਸੇ ਵੀ ਸ਼ਹਿਰ 'ਚ ਜਾਂ ਪਿੰਡ 'ਚ ਜਾਂ ਕਿਸੇ ਇਲਾਕੇ ਦੇ ਵਿੱਚ ਨਸ਼ੇ ਦੀ ਬਿਲਕੁਲ ਵੀ ਕੋਈ ਨਾਮੋ ਨਿਸ਼ਾਨ ਨਹੀਂ ਰਹਿਣ ਦਿੱਤਾ ਜਾਊਗਾ। ਤਸਕਰਾਂ ਨੂੰ ਪੰਜਾਬ ਦੇ ਵਿੱਚੋਂ ਮਤਲਬ ਕੱਢ ਦਿੱਤਾ ਜਾਊਗਾ ਜਾਂ ਉਹ ਇਹ ਕੰਮ ਛੱਡ ਦੇਣਗੇ। ਜਿਹੜੇ ਨਸ਼ਾ ਖਾਂਦੇ ਨੇ ਲੋਕ, ਉਹਨਾਂ ਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਦਵਾਈਆਂ ਦੇਵਾਂਗੇ, ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆਉਣ ਲਈ ਪੂਰਾ ਉਪਰਾਲਾ ਕਰੇਗੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਮੁੱਖ ਮੰਤਰੀ ਜੀ ਦੀ ਸਰਕਾਰ।
ਸੋ ਇਹ ਸਨ ਮਾਰਕੀਟ ਕਮੇਟੀ ਸਰਹਿੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਨਸ਼ੇ ਦਾ ਖਾਤਮਾ ਕੀਤਾ ਜਾਊਗਾ, ਉੱਥੇ ਹੀ ਜਿਹੜਾ ਕਿ BBMB ਜਿਹੜਾ ਮੁੱਦਾ ਹੈ ਪਾਣੀਆਂ ਦਾ, ਉਸ ਮੁੱਦੇ ਦੇ ਉੱਤੇ ਇੱਕ ਵੀ ਬੂੰਦ ਪਾਣੀ ਦੀ ਫਾਲਤੂ ਨਹੀਂ ਦਿੱਤੀ ਜਾਵੇਗੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।